ਅੰਮ੍ਰਿਤਸਰ ਦਿਹਾਤੀ ਐਸਐਸਪੀ ਸਤਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਜੰਡਿਆਲਾ ਗੁਰੂ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ, ਜਦੋਂ 1 ਕਿਲੋ ਹੈਰੋਇਨ ਦੇ ਨਾਲ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ। ਇਸ ਮੌਕੇ ਡੀਐਸਪੀ ਦਿਹਾਤੀ ਜੰਡਿਆਲਾ ਗੁਰੂ ਰਵਿੰਦਰ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼ੇਖਪੁਰਾ ਇਲਾਕੇ ਵਿੱਚ 1 ਕਿਲੋ ਹੈਰੋਇਨ ਦੇ ਨਾਲ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਉਹਨਾਂ ਦੇ ਵੱਲੋਂ ਇੱਕ ਵਰਨਾ ਕਾਰ ਵੀ ਤੇ ਇੱਕ ਕੰਪਿਊਟਰ ਕੰਡਾ ਵੀ ਬਰਾਮਦ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਹਨਾਂ ਕੋਲੋਂ 5000 ਤੱਕ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ।
ਅਸੀਂ ਇਸ ਕਰਕੇ ਦੱਸਿਆ ਵੀ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਸਰਦਾਰ ਸਤਿੰਦਰਪਾਲ ਸਿੰਘ ਆਈਪੀਐਸ, ਸੀਨੀਅਰ ਪੁਲਿਸ ਕਪਤਾਨ ਅੰਮ੍ਰਿਤਸਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਵਿੱਚ ਅਸੀਂ ਇੱਥੇ ਜੰਡਿਆਲਾ ਸ਼ੇਖੂਪੁਰ ਮਹੱਲੇ ਦੇ ਵਿੱਚੋਂ 1 ਕਿਲੋ ਹੀਰੋਇਨ ਬਰਾਮਦ ਕੀਤੀ ਆ, ਜਿਹਦੇ ਵਿੱਚ ਤਿੰਨ ਬੰਦੇ ਅਸੀਂ ਰਾਉਂਡ ਅਪ ਕੀਤੇ ਆ। ਇੱਕ ਜਗਜੀਤ ਸਿੰਘ ਹੈਗਾ ਜੱਗਾ, ਸਨ ਆਫ ਦਿਲਬਾਗ ਸਿੰਘ, ਤਰਸਿੱਕੇ ਏਰੀਏ ਦਾ, ਇੱਕ ਆਕਾਸ਼ ਹੈਗਾ ਤੇ ਇੱਕ ਸੰਦੀਪ ਸਿੰਘ ਤਲਵੰਡੀ ਨਾਹਰ ਦਾ। ਇਹਨਾਂ ਤਿੰਨਾਂ ਦੇ ਕੋਲੋਂ ਅਸੀਂ ਟੋਟਲ 1 ਕਿਲੋ ਹੀਰੋਇਨ ਬਰਾਮਦ ਕੀਤੀ ਆ, ਜਿਹੜੇ ਇੱਥੇ ਸਪਲਾਈ ਕਰਨ ਆਏ ਸੀ, ਤੇ ਨਾਲ ਇੱਕ ਵਰਨਾ ਗੱਡੀ ਬਰਾਮਦ ਕੀਤੀ ਹੈ।
ਕੋਈ ਹਥਿਆਰ ਵਗੈਰਾ ਵੀ?
ਹਾਂਜੀ, ਨਹੀਂ, ਹਥਿਆਰ ਕੋਈ ਨਹੀਂਗਾ। ਤੇ ਇਹ ਸਾਡੀ ਸਾਰੀ ਟੀਮ ਜਿਹੜੀ ਜੰਡਿਆਲੇ ਦੀ, ਐਸਐਚਓ ਸਾਹਿਬ ਤੇ ਸਰਦਾਰ ਸੁਖਦੇਵ ਸਿੰਘ ਸਬ ਇੰਸਪੈਕਟਰ ਦੀ ਮਿਹਨਤ ਸਦਕਾ ਇਹ ਅਸੀਂ ਸਾਰੀ ਕਾਮਯਾਬੀ ਕੀਤੀ ਹੈ।
ਕੋਈ ਡਰੱਗ ਮਨੀ?
ਡਰੱਗ ਮਨੀ 5000 ਰੁਪਈਆ ਇਹਨਾਂ ਦੇ ਕੋਲੋਂ ਮਿਲੀ ਆ। ਅਜੇ ਉਹ ਬੰਦਾ ਜਿਹੜਾ ਅਗਲਾ ਸੀ, ਉਹਨੂੰ ਇਹਨਾਂ ਨੇ ਦੇਣੀ ਸੀ, ਪਰ ਉਹ ਤੋਂ ਪਹਿਲਾਂ ਹੀ ਇਹ ਸਾਡੇ ਹੱਥ ਚੜ੍ਹ ਗਏ।
ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ?
ਇਹਨਾਂ ਦੇ ਉੱਤੇ ਪਹਿਲਾਂ ਵੀ ਕਾਫੀ ਪਰਚੇ ਹੈਗੇ ਆ, ਪਹਿਲੇ ਪਰਚੇ ਦਰਜ ਹੈਗੇ ਆ।
ਇਹ ਸਾਰੇ ਦੋ ਦੋ ਮੁਕੱਦਮੇ ਪਹਿਲਾਂ ਦਰਜ।
ਤੇ ਕਿੱਥੋਂ ਮਾਲ ਲੈ ਕੇ ਆਉਂਦੇ, ਇਹ ਪਤਾ ਲੱਗਾ ਕੋਈ?
ਇਹ ਸਾਡੀ ਜੇ ਇਨਵੈਸਟੀਗੇਸ਼ਨ ਦਾ ਹੀ ਵਿਸ਼ਾ ਹੈਗਾ, ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਲੇਕਿਨ ਤਫਤੀਸ਼ ਚੱਲਦੀ ਆ, ਅਗਲਾ ਪਿਛਲਾ ਅਸੀਂ ਸਾਰਾ ਹੀ ਉਹ ਕਲੀਅਰ ਕਰਾਂਗੇ।
ਸਰ, ਜਿਹੜੀ ਵਰਨਾ ਗੱਡੀ ਦਾ ਨੰਬਰ ਕੀ ਹੈ?
ਵਰਨਾ ਗੱਡੀ ਦਾ ਨੰਬਰ ਹੈਗਾ ਜੀ DL 4C AQ 9631।
ਨਸ਼ਾ ਕਾਫੀ ਫੜਿਆ ਜਾਂਦਾ ਪੁਲਿਸ ਵੱਲੋਂ, ਪਰ ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ? ਕੀ ਕਾਰਨ ਕੀ ਹੈ?
ਦੇਖੋ, ਇਹ ਤਾਂ ਜਿਹੜੇ ਲੋਕ ਹੈਗੇ ਆ ਈਜ਼ੀ ਮਨੀ ਕਰਕੇ ਜਾਂ ਜਿੰਨੇ ਵੀ ਇਹ ਬੰਦੇ ਹੈਗੇ ਇਸ ਧੰਦੇ 'ਚ ਪਏ ਆ, ਲੇਕਿਨ ਅਸੀਂ ਵੀ ਪੂਰੇ ਮੁਸਤੈਦ ਹੈਗੇ ਆ। ਸਾਡੀ ਫੋਰਸ ਜਿਹੜੀ ਹੈ ਜੰਡਿਆਲੇ ਦਾ, ਅਸੀਂ ਸਾਰਾ ਇਹ ਤਹੱਈਆ ਕੀਤਾ ਵੀ ਇੱਥੋਂ ਅਸੀਂ ਨਸ਼ਾ ਖਤਮ ਕਰਾਂਗੇ। ਤੇ ਸਾਡੀ ਤਾਂ ਲੋਕਾਂ ਨੂੰ ਵੀ ਇਹੀ ਅਪੀਲ ਹੈਗੀ ਆ ਵੀ ਤੁਸੀਂ ਵੱਧ ਚੜ੍ਹ ਕੇ ਸਾਨੂੰ ਇਨਫੋਰਮੇਸ਼ਨ ਦਿਓ। ਇਹ ਦੇਖੋ, ਸਾਡੀ ਆਪਣੀ ਇਨਫੋਰਮੇਸ਼ਨ ਦੇ ਉੱਤੇ ਹੀ, ਐਸਐਚਓ ਸਾਹਿਬ ਤੇ ਇਹਨਾਂ ਦੀ ਟੀਮ ਦੀ ਇਨਫੋਰਮੇਸ਼ਨ ਦੇ ਉੱਤੇ ਹੀ ਇਹ ਸਾਰਾ ਕੰਮ ਹੋਇਆ। ਤੇ ਬਜਾਏ ਕਿ ਸਾਨੂੰ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਫੇਰ ਹੀ ਆ ਲੋਕ ਸਾਥ ਦੇਣਗੇ ਤਾਂ ਫਿਰ ਇਹ ਨਸ਼ੇ ਦੀ ਬਿਲਕੁਲ ਅਸੀਂ ਖਾਤਮਾ ਕਰ ਸਕਦੇ ਹਾਂ।
ਜਿਹੜਾ ਸ਼ੇਖੂਪੁਰਾ ਲੱਗੇ ਵਿੱਚ ਹੱਬ ਵਾ ਜੀ ਨਸ਼ੇ ਦੀ।
ਜੀ, ਦੇਖੋ, ਹੁਣ ਸਾਡੀ ਸਾਰਿਆਂ ਦੀ ਨਵੀਂ ਪੋਸਟਿੰਗ ਆ, ਅਗਰ ਹੱਬ ਆ ਤੇ ਤੁਸੀਂ ਇਹ ਦੇਖੋ ਵੀ ਸਾਡਾ ਰੋਜ਼ ਇੱਕ ਅੱਧਾ ਪਰਚਾ ਹੁੰਦਾ। ਹੁਣ ਇਹ ਤੋਂ ਇਲਾਵਾ ਅਸੀਂ ਸ਼ਰਾਬ ਦੇ ਵੀ ਤਿੰਨ ਪਰਚੇ ਕੱਲ੍ਹ ਦਰਜ ਕੀਤੇ ਆ, ਉਹਦੇ 'ਚ ਵੀ ਸਾਡੀ ਰਿਕਵਰੀ ਹੋਈ ਆ। ਤੇ ਮੇਰੀ ਤਾਂ ਇਹੀ ਅਪੀਲ ਆ ਸਾਰੇ ਜਿੰਨੇ ਵੀ ਸ਼ੇਖੂਪੁਰ ਮੁਹੱਲੇ ਵਾਲਿਆਂ ਨੂੰ ਵੀ, ਵੀ ਕੋਈ ਬੰਦਾ ਵੀ ਕੋਈ ਇਨਫੋਰਮੇਸ਼ਨ ਦੇਣ ਨੂੰ ਤਿਆਰ ਨਹੀਂ ਹੁੰਦਾ, ਕੋਈ ਅੱਗੇ ਨਹੀਂ ਆਉਂਦਾ। ਲੇਕਿਨ ਚਲੋ, ਜੋ ਹੈਗਾ ਹਾਲਾਤ ਦੇ ਹਿਸਾਬ ਦੇ ਨਾਲ ਪੁਲਿਸ 24 ਘੰਟੇ ਤਿਆਰ ਆ।
ਜੰਡਿਆਲਾ ਗੁਰੂ ਤੋਂ ਪ੍ਰਦੀਪ ਜੈਨ ਦੀ ਰਿਪੋਰਟ, ਜਲੰਧਰ ਸਿਟੀ ਲਾਈਵ।